ਬੀਤੇ ਦਿਨੀ ਮੋਗਾ ਵਿਖੇ ਜਿੱਤਨਾ ਗੋ ਮੰਗਲ ਰਾਏ ਮੰਗਾ ਨੂੰ ਪੁੱਜ ਵਿਖਤੇ ਦੇ ਵੱਲ ਗੋਲੀ ਮਾਰ ਕੇ ਉਧਾ ਕਤਲ ਕਰ ਦਿੱਤਾ ਗਿਆ ਸੀ ਉਸੇ ਲਈ ਦੇ ਤਹਿਤ ਅੱਜ ਪਟਿਆਲਾ ਦੇ ਵਿੱਚ ਸ਼ਿਵ ਸ਼ਰਨਾ ਹਿੰਦੂਸਤਾਨ ਸਿੰਦੇ ਗਰੁੱਪ ਦੇ ਪੰਜਾਬ ਪ੍ਰਧਾਨ ਹਰੀ ਸਿੰਘਲਾ ਨੇ ਮੰਗਤ ਰਾਏ ਮੰਗਾ ਦੇ ਪਰਿਵਾਰ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਕਿਹਾ ਕਿ 25 ਦਿਨ ਹੋਣ ਦੇ ਬਾਅਦ ਵੀ ਮੋਗਾ ਪੁਲਿਸ ਦੇ ਵੱਲੋਂ ਕਾਤਲਾਂ ਨੂੰ ਫੜਿਆ ਨਹੀਂ ਜਾ ਰਿਹਾ ਇਸ ਮੌਕੇ ਦੇ ਉਹਨਾਂ ਨੇ ਪਰਿਵਾਰ ਸਮੇਤ ਪੰਜਾਬ ਸਰਕਾਰ ਤੋਂ ਇਨਸਾਫ ਦੀ ਗੋਹਰ ਰਗਾਈ ਹੈ ਜੈ ਸ਼੍ਰੀ ਰਾਮ ਅੱਜ ਪ੍ਰਤਿਵਾਰਤਾ ਇਸ ਵੀ ਬਲਾਈ ਗਈ ਹੈ ਕਿ ਸਾਰੇ ਪੰਜਾਬ ਨੂੰ ਪਤਾ ਹੈ ਪਿਛਲੇ ਦਿਨੀ 13 ਮਾਰਚ ਨੂੰ 14 ਮਾਰਚ ਦੀ ਰਾਤ ਨੂੰ ਸਾਡੇ ਮੋਗਾ ਦੇ ਜ਼ਿਲ੍ਹਾ ਪ੍ਰਧਾਨ ਮਨਕਰਨ ਮੰਗਾ ਜੀ ਨੂੰ ਗੈਂਗਸਟਰਾਂ ਨੇ ਗੋਲਾਂ ਮਾਰ ਕੇ ਕਤਲ ਕਰ ਦਿੱਤਾ ਅਜੂ 25 ਦਿਨ ਹੋ ਗਏ ਉਹ ਪਰਿਵਾਰ ਇੰਨਾ ਜ਼ਿਆਦਾ ਦੁਖੀ ਹੈ ਉਹਨਾਂ ਦੀ ਪਾਈ ਉਹਨਾਂ ਦੀ ਬੇਟੀ ਉਹਨਾਂ ਦਾ ਬਰਦਰ ਸਾਰੇ ਅੱਜ ਤੱਕ ਮੇਰੇ ਕੋਲ ਦਫ਼ਤਰ ਪਹੁੰਚੇ ਨਹੀਂ ਇਹਨਾਂ ਦੀ ਗੁਜਾਰਿਸ਼ ਹੈ ਇਹਨਾਂ ਦਾ ਦੁੱਖ ਹੈ ਕਿ 25 ਦਿਨਾਂ ਦੇ ਵਿੱਚ ਮੋਗਾ ਪੁਲ ਤੋਂ ਨੋਮੀਨੇਟ ਕਿਤੇ ਬੇ ਨਾਮ ਦੇ ਕਿਤੇ ਹੋਏ ਜਿਹੜੇ ਤਿੰਨ ਮੁ슬ਿਮ ਐ ਉਹਨਾਂ ਨੂੰ ਅਤਾ ਗ੍ਰਿਫਤਾਰ ਨਹੀਂ ਕੀਤਾਗਾ ਨਾ ਇਹਨਾਂ ਨੂੰ ਗ੍ਰਿਫਤਾਰ ਜਾਂਦਾ ਜਿਹੜਾ ਇੱਕ ਤੋਂ ਮੇਨ ਮੁਕਵਕ ਸੀਗਾ ਜਿਹੜਾ ਅਸੀਂ ਲਾਈਵ ਹੋ ਕੇ ਪਿਆ ਸੀ ਕਿ ਇਸ ਬੰਦੇ ਦੇ ਕਹਿਣ ਤੇ ਉੱਪਰ ਅਸੀਂ ਕਤਲ ਕੀਤਾ ਉਹਦਾ ਜਿਹੜਾ ਨਾਮ ਪ੍ਰਕਾਸ਼ ਆ ਉਹਦਾ ਤੁਸੀਂ ਦੇਖੋਗੇ ਮੋਗਾ ਪੁਲ ਦਾ ਐਸਐਸਆਈ ਲਖਮੀਰ ਸਿੰਘ ਸੈਸ਼ਨ ਕੋਰਟ ਦੇ ਵਿੱਚ ਪੇਜ ਹੋ ਕੇ ਰਿਟਰਨ ਸਟੇਟਮੈਂਟ ਦੇ ਕੇ ਆਂਦਾ ਹੈ ਕਿ ਕਿਤੇ ਨੂੰ ਦੋਦੇ ਮੁਜਰਮ ਦੀ ਕਸਟਡੀ ਦੀ ਕੋਈ ਜ਼ਰੂਰਤ ਨਹੀਂ ਹੈਗੀ ਉਹ ਤਾਂ ਭਾਲਾ ਕਰੇ ਰੱਬ ਕਿ ਤੁਹਾਨੂੰ ਮੌਕੇ ਤੇ ਪਤਾ ਲੱਗ ਗਿਆ ਅਸੀਂ ਆਪਣਾ ਵਕੀਲ ਖੜਾ ਕੀਤਾ ਜਿਸ ਜੱਜ ਨੇ ਉਸ ਨੂੰ ਐਂਟਰੀ ਸਪੇਟਰੀ ਬੇਲ ਦਿੱਤੀ ਸੀ ਉਸੇ ਜੱਜ ਨੂੰ ਸਬੂਤ ਦੇਖ ਕੇ ਉਹ ਵੀਡੀਓ ਦੇਖ ਕੇ ਉਹ ਸੂਤ ਦੇਖ ਕੇ ਜਮਾਨਤ ਕਾ ਰਿਜੈਕਟ ਕਰਨੀ ਪਈ ਹਲੇ ਵੀ ਪੁਲਸوں ਨੂੰ ਰੈਸ ਨਹੀਂ ਕਰਦੀ ਅੱਜ ਇਸ ਲਈ ਇਹ ਪ੍ਰਵਾਨ ਮੇਰੇ ਕੋਲ ਆਪਦਾ ਦੁੱਖ ਰੋਂਦੇ ਨਹੀਂ ਆਇਆ ਤਾਂ ਮੈਂ ਤੁਹਾਨੂੰ ਪ੍ਰਵਾਨ ਨੂੰ ਤਕਲੀਫ ਦਿੱਤੀ ਹੈ ਕਿ ਇਸ ਪਰਿਵਾਰ ਦੀ ਆਵਾਜ਼ ਪੰਜਾਬ ਸਰਕਾਰ ਤੱਕ ਪੰਜਾਬ ਦੇ ਡੀਜੀਪੀ ਸਾਹਿਬ ਤੱਕ ਪਹੁੰਚ ਸਕੇ ਤੇ ਇਸ ਪਰਿਵਾਰ ਨੂੰ ਇਨਸਾਫ਼ ਮਿਲ ਸਕੇ ਜਿਸ ਬੰਦੇ ਦੇ ਘਰ ਦੇ ਪਰਿਵਾਰ ਦੇ ਵਿੱਚੋਂ ਕੋਈ ਬੰਦਾ ਚਲਾ ਜਾਂਦਾ ਉਸ ਨੂੰ ਪਤਾ ਹੁੰਦਾ ਕਿ ਦੁੱਖ ਹੀ ਹੁੰਦਾ ਤਿੰਨ ਬੇਟੀਆਂ ਨੇ ਕੋਈ ਬੇਟਾ ਨਹੀਂ ਹੈਗਾ ਕੋਈ 플ੈਨ ਲਾਉਣ ਨਹੀਂ ਹੈਗੇ ਕਿਦਾ ਇੱਕ ਛੋਟਾ ਜਿਹਾ ਘਰ ਹੈ ਜਿੱਥੇ ਇੱਕ ਬੈੱਡ ਦੋ ਮੰਜੇ ਨੇ ਕਹਿੰਦੇ ਇਹ ਥਾਰਾ ਕੁਝ ਦੇਖ ਦਿਓ ਮੈਂ ਆਪਣੇ ਮੁੱਖ ਮੰਤਰੀ ਇਕਨਨ ਛਿੰਦੇਜੀ ਤੋਂ ਵੀ 10 ਲੱਖ ਰੁਪਏ ਦੀ ਮਜ਼ਾਦ ਇਸ ਪਰਿਵਾਰ ਨੂੰ ਕਰਾਈ ਹੈ ਲੇਕਿਨ ਮੁਜਰਮ ਤਾਂ ਮੋਕਾ ਪੁਲਿਸ ਨੇ ਫੜਨੇ ਹੈ ਨਾ ਮੁਜਰਮ ਤਾਂ ਕਿ ਸਾਡੀ ਸ਼ਿਵਸਨਨ ਨਹੀਂ ਫੜਨੇ ਇਸ ਦੇ ਲਈ ਪਰਿਵਾਰ ਉਹਨਾਂ ਦੀ ਵਾਈਫ ਮੰਗਾ ਜੀ ਦੀ ਵਾਈਫ ਅਮਨਸ਼ੀਦ ਵਕਤਰਾ ਮੰਗਾ ਜੀ ਦੀ ਵਾਈਫ ਰੇਨੂ ਵਾਲਾ ਸਾਡੇ ਵਿਚ ਨੇ ਇਹ ਤੁਹਾਨੂੰ ਆਪਣਾ ਦੁੱਖ ਆਪਣਾ ਦਰਦ ਸਿਰੇ ਤੋਂ ਬਿਆਨ ਕਰਨਗੇ ਕਿ ਇਹਨਾਂ ਨੂੰ ਕੀ ਕੀ ਪ੍ਰੋਬਲਮ ਆ ਰਹੀ ਹੈ ਔਰ ਜੇ ਮੈਂ 15 ਦਿਨ ਦਾ ਚੈਨ ਦੇ ਰਿਹਾ ਇਹਨਾਂ ਦੇ ਬਿਆਨ ਤੇ ਕਿ 15 ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਪੰਜਾਬ ਨੇ ਜਿਓ ਮੁਜਰਮ ਗਿਰਫਤਾਰ ਨਾ ਕਰਵਾਏ ਉਹਨਾਂ ਦੇ ਪ੍ਰਤੀ ਕੋਈ ਵੀ ਟਿੱਲ ਵਰਤੀ ਜਿਵੇਂ ਪ੍ਰਕਾਸ਼ ਦੇ ਪ੍ਰਤੀ ਵਰਤੀ ਗਈ ਹੈ ਤਾਂ ਇਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਟੀ ਦਾ ਜੇ ਇਹ ਪ੍ਰਵਾਰਥਵੇਂ ਜਾ ਕੇ ਧਰਨਾ ਲਾਗੇ ਸ਼ਿਵਸਾਣਾ ਉਸ ਦੇ ਵਿੱਚ ਪੂਰਾ ਸਹਿਯੋਗ ਕਰੇਗੀ ਉਸ ਡੇਟ ਦੀ ਕੋਚਨਾ 19 April ਨੂੰ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਇੰਨਾ ਦੌਰਾਂ ਇਹ ਕੀਤੀ ਜਾਏਗੀ ਸਿਕਲਾਜੀ ਪੰਜਾਬ ਦੇ ਮਾਹੌਲ ਬਾਰੇ ਕੀ ਕਹੋਗੇ ਅੱਜ ਵੀ ਇੱਕ ਭਾਜਪਾ ਦੇ ਲੀਡਰ ਤੇ ਵੀ ਘਰ ਤੇ ਬੰਬ ਨਾਲ ਹਮਲਾ ਹੋਇਆ ਦਿਨ ਪਰ ਦਿਨੇ ਕਰਨੇ ਤੱਕ ਇਹ ਗੱਲ ਬਹੁਤ ਵਧੀਆ ਹੈ ਜਦ ਤੱਕ ਭਾਜਪਾ ਨetaਵਾਂ ਦੇ ਉੱਪਰ ਹਮਲੇ ਨਹੀਂ ਹੁੰਦੇ ਨਾ ਉਦ ਤੱਕ ਇਹਨਾਂ ਨੂੰ ਸੇਖ ਨਹੀਂ ਲੱਗਣਾ ਭਾਜਪਾ ਨetaਵਾਂ ਤੇ ਹਮਲੇ ਹੋਣੇ ਚਾਹੀਦੇ ਨੇ ਇਹਨੇ ਪੰਪੂ ਕੇ ਆਂ ਦਾਜੀ ਹਾਰਨਾ ਇਹਦਾ ਹਮਲਾ ਹੋਇਆ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇੱਥੇ ਜ਼ਿਲ੍ਹਾ ਪ੍ਰਧਾਨ ਸਾਡਾ ਮਰ ਗਿਆ ਕਿਉਂ ਜੇ ਇੱਕ ਬੀਜਪੀ ਵਾਲਾ ਮੂੰਹ ਫੁੱਟ ਜੇ ਜੇ ਕਿਸੇ ਨੇ ਅਫਸੋਸ ਪ੍ਰਗਟ ਕੋਈ ਭੋਗਤੇ ਕੋਈ ਸੰਚਾਰਤੇ ਜਾਂ ਬੈਦਕਤੇ ਗਵਾਤ ਕੋਈ ਜਾਂਦੀ ਸਟੇਟਮੈਂਟ ਹੀ ਕਿਸੇ ਬੀਜੇਪੀ ਵਾਲੇ ਨੇ ਦਿੱਤੀ ਹੋਵੇ ਤੁਹਾਡੀ ਤਾਂ ਭਾਈਵਾਲ ਪਾਰਟੀ ਹੈ ਜੀ ਤੁਹਾਡੀ ਤਾਂ ਭਾਈਵਾਲ ਭਾਈਵਾਲ ਪਾਰਟੀ ਮਹਾਰਾਸ਼ਟਰ ਤਾਂ ਕਾ ਪੰਜਾਬ ਸਾਡੀ ਕੋਈ ਭਾਈਵਾਲ ਨਹੀਂ ਅਸੀਂ ਡਰ ਕੇ ਨਾ ਦੇਖਣਾ ਬਲੈਕਚਨ ਲੜਾ ਕੇ ਵੀ ਮੈਂ ਤੁਹਾਨੂੰ ਦੱਸ ਦਿੰਨਾ ਭਾਜਪਾ ਨਾਲ ਪੰਜਾਬ ਸਾਡਾ ਕੋਈ ਭਾਈਵਾਲ ਨਹੀਂ ਹੈਗਾ ਕਿਤਾ ਜਿਹੜਾ ਬੰਦਾ ਸਾਡੇ ਬੰਦਿਆਂ ਦੇ ਮਰਨ ਦੇ ਉੱਪਰ ਅਫਸੋਸ ਪ੍ਰਗਟ ਨਹੀਂ ਕਰਦਾ ਸਾਨੂੰ ਵੀ ਮੁੰਦਰਨਚਰ ਕਾਲੀਆ ਦੇ ਬੰਬ ਬਲਾਸਟ ਕਰਤੇ ਹੁੰਦੇ ਕੋਈ ਅਫਸੋਸ ਨਹੀਂ ਹੈਗਾ ਜਦੋਂ ਇਹਨਾਂ ਨੂੰ ਸੇਕ ਲੱਗੂਗਾ ਇਹਨਾਂ ਦੇ ਪੂਸਤੇ ਪੈਰ ਰੱਖਿਆ ਜਾਊਗਾ ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਜਦੋਂ ਕਿਸੇ ਦਾ ਜੀ ਜੰਤ ਹੈ ਤਾਂ ਕੀ ਅਸਰ ਹੁੰਦਾ ਉਸ ਦਾ ਠੀਕ ਹੈ ਅੰਦਰ ਅੰਦਰ ਅਸਰ ਆਸਿਫ ਇਹ ਚਾਨੀ ਆਈ ਸਵੇਰੇ ਜੋ ਅਸਮਾਨ ਦਾ ਕਤਲ ਹੋ ਚੁੱਕਿਆ ਉਹਨਾਂ ਦੇ ਘਰਦਿਆਂ ਨੂੰ ਪਕੜ ਕੇ ਸਖਤ ਤੋਂ ਸਖਤ ਕਾਰਵਾਈ ਹੋਵੇ ਦੇ ਖਿਲਾਫ ਤੇ ਸਜ਼ਾ ਵੀ ਉਹਨਾਂ ਨੂੰ ਸਭ ਤੋਂ ਸਖਤ ਹੋਵੇ ਕਿਉਂਕਿ ਉਹ ਬੇਕਸੂਰ ਸੀ ਉਹਨਾਂ ਦਾ ਕੋਈ ਕਸੂਰ ਵੀ ਨਹੀਂ ਘਰੋਂ ਦੁੱਧ ਲੈਣ ਗਏ ਉਹਨਾਂ ਤੇ ਹੱਤਿਆ ਕਰ ਦਿੱਤੀ ਗਈ ਜੇ ਇਸ ਤਰ੍ਹਾਂ ਹੀ ਹਾਰ ਇੱਕ ਨਾ ਹੁੰਦਾ ਰਿਆ ਤੇ ਅੱਗੇ ਪੰਜਾਬ ਚ ਬਣੂਗਾ ਕੀ ਹੁੰਦਾ ਵੀ ਇਹ ਛੇਸਾਣਾ ਵਾਲੇ ਬੰਦਿਆਂ ਨਾਲ ਕੋਈ ਹੋਰ ਇੰਨਾ ਟੈਰ ਕਿਸੇ ਤੇ ਹੁੰਦੇ ਨਹੀਂ ਜਿੰਨੇ ਸਾਡੇ ਛੇਸਾਣਾ ਵਾਲਿਆਂ ਤੇ ਹੁੰਦਾ ਹੈ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵੀਰੇ ਤੇ ਸਾਡੇ ਪਰਿਵਾਰ ਦੇ ਤਾਂ ਹੀ ਸ਼ਾਂਤੀ ਮਿਲੇਗੀ ਜਦੋਂ ਸੰਗਤਰਾ ਮੰਗਾ ਨੂੰ ਇਨਸਾਫ ਮਿਲੇਗਾ ਅਗਲੀ ਰਣਨੀਤੀ ਕੀ ਹੈ ਜਿਸ ਤਰ੍ਹਾਂ ਕਿ ਦੱਸ ਰਹੇ ਸੀ ਕਿ ਮੁੱਖ ਮੰਤਰੀ ਦਾ ਘਰ ਕੀ ਰਹਿ ਜਾਊਗਾ ਜਾਂ ਕੀ ਹੈ ਉਹ ਵੀ ਕਰਕੇ ਦੱਸੋ ਹਾਂਜੀ ਕਿਰਾਂਗੇ ਜੇ ਉਹਨਾਂ ਦੋਸ਼ੀਆਂ ਨੂੰ ਕੋਈ ਸਜ਼ਾ ਨਾ ਮਿਲੋਗੀ ਜਿਵੇਂ ਮੋਗਾ ਪੁਲਿਸ ਬਿਲਕੁਲ ਕਮਜ਼ੋਰ ਆ ਕਿਸੇ ਕੰਮ ਦੀ ਨਹੀਂ ਉਹਨਾਂ ਨੇ ਕੋਈ ਵੀ ਅਜੇ ਤੱਕ ਕੋਈ ਚਾਰਜ ਦੀ ਕਾਰਵਾਈ ਨਹੀਂ ਕੀਤੀ ਆ ਪ੍ਰਕਾਸ਼ਨ ਫੜਾਉਣ ਵਾਸਤੇ ਅਸੀਂ ਖੁਦ ਜ਼ੋਰ ਲਾਇਆ ਉਹਨਾਂ ਨੇ ਅਰੈਸਟ ਨਹੀਂ ਕੀਤਾ ਉਹਨਾਂ ਨੇ ਤਾਂ ਕੱਚੀ ਜ਼ਮਾਨਤ ਵੀ ਉਹਦੀ ਕਰਵਾਤੀ ਸੀ ਬਾਰੋ-ਬਾਰ ਉਹ ਸਾਨੂੰ ਬਾਅਦ 'ਚ ਪਤਾ ਲੱਗਾ ਜਦੋਂ ਪਤਾ ਲੱਗਾ ਅਸੀਂ ਖੜੇ ਪੈਰ ਤੇ ਵਕੀਲ ਕੀਤਾ ਵਕੀਲ ਕਰਕੇ ਉਹਦੀ ਜ਼ਮਾਨਤ ਰਿਜੈਕਟ ਕਰਾਈ ਹਰੀ ਸਿੰਘਲਾ ਨੇ ਬਹੁਤ 10 ਲੱਖ ਦੀ ਰਾਸ਼ੀ ਦੀ ਮਦਦ ਕਰਵਾਈ ਜੀ ਹੈ ਕਿਸ ਤਰ੍ਹਾਂ ਦੇਖੋ ਕਿ ਸੰਹਾਰਾ ਉਸ ਚੀਜ਼ ਦਾ ਨਾਲ ਮਿਲੇ ਆ ਹਾਂਜੀ ਬਹੁਤ ਬਹੁਤ ਧੰਨਵਾਦ ਕਰਦੇ ਆ ਹਰੀ ਸਿੰਘਲਾ ਨੇ ਤਾਂ ਸਾਡੇ ਮਾਪੇ ਤੋਂ ਉੱਪਰ ਜਾ ਕੇ ਵੀ ਸਾਡੇ ਸਿਰ ਤੇ ਹੱਥ ਰੱਖਿਆ ਜੇ ਇਹ ਨਾ ਹੁੰਦੇ ਸਾਡਾ ਕੁਝ ਵੀ ਨਹੀਂ ਸੀ ਪੰਜਾਬ ਸਰਕਾਰ ਵੱਲੋਂ ਕੋਈ ਮਦਦ ਮਿਲੀ ਜੀ ਹਾਂਜੀ 5 ਲੱਖ ਹਾਂਜੀ 5 ਲੱਖ ਦਾ ਚੈੱਕ ਡੀਸੀ ਨੇ ਦਿੱਤਾ ਡੀਸੀ ਵੱਲੋਂ ਮਿਲਿਆ ਹੈ ਚ ਤੱਕੀ ਜੌਬ ਮਿਲੀ ਹੈ ਬੇਟੀ ਨੂੰ ਪਰ ਉਹਦੇ ਨਾਲ ਅਸੀਂ ਕੋਈ ਸਾਨੂੰ ਸੰਤੁਸ਼ਟੀ ਨਹੀਂ ਸਾਨੂੰ ਤਾਂ ਸਿਰਫ ਇਨਸਾਫ ਚਾਹੀਦਾ ਹੈ ਜਨਤਾ ਬਣ ਕੇ ਆਤਮੰਤਿਆ ਕਰਦਾ ਹੈ ਤਾਂ 1 ਕਰੋੜ ਰੁਪਏ ਦੀ ਸਰਕਾਰੀ ਨੌਕਰੀ ਦਾ ਚੈੱਕ ਭਗਵੰਤ ਜੀ ਉਹਨਾਂ ਦੇ ਘਰ ਜਾ ਕੇ ਦੇ ਜਾਂਦਾ ਇੱਥੇ ਇਹਨਾਂ ਦੇ ਘਰ ਵਾਲਿਆਂ ਨੂੰ ਗੈਸਟਰਾ ਨੇ ਸਿਰਹਾ 50 ਚੋਲੀਆਂ ਮਾਰੀਆਂ ਘੱਟੋ ਘੱਟ ਅੱਧਾ ਕਿਲੋ ਮੁਰਗੀ ਪਿੱਛਾ ਕਰਕੇ ਪਹਿਲਾਂ ਡੈਰੀ ਤੇ ਗੋਲੀ ਚਲਾਈ ਉਹ 12 ਸਾਲ ਦੇ ਬੱਚੇ ਦੇ ਲੱਗੀ ਉੱਥੋਂ ਸਾਡਾ ਜ਼ਿਲ੍ਹਾ ਪ੍ਰਧਾਨ ਭੱਜਿਆ ਇੱਕ ਗਲੀ ਪੂਰਾ ਵੇੜਾ ਕੱਟ ਕੇ ਉਹ ਕਿਸੇ ਦਾ ਗੇਟ ਚੱਕ ਕੇ ਅੰਦਰ ਵੜਨ ਲੱਗਿਆ ਸਾਹਮਣੇ ਵੀਡੀਓ ਦੇਖੀ ਹੈ ਉਹ ਗੇਟ ਤੋਂ ਵਿਰਿਆ ਦੁਬਾਰਾ ਗੇਟ ਚੜਨ ਲੱਗਿਆ ਉੱਥੇ ਗੋਲੀ ਮਾਰ ਗਈ ਘੰਟੇ ਦੇ ਵਿੱਚ ਤਿੰਨ ਜਗ੍ਹਾ ਤੇ ਗੋਲੀ ਚੱਲੀ ਮੌਕੇ ਦੇ ਵਿੱਚ ਉਹੀ ਗੈਂਗਸਟਰ ਕਿ ਕਿੰਨੇ ਹੌਸਲੇ ਬਲੰਦ ਨੇ ਕਿੰਦਾ ਅੱਜ 25 ਦਿਨ ਹੋ ਗਏ ਉਹ ਤਿੰਨ ਬੰਦੇ ਕਿਦਾ ਪੁਲਿਸ ਤੋਂ ਚੋਤਾ ਜਿਹੜਾ ਪੁਲਿਸ ਦਾ ਟਾਟਾ ਪ੍ਰਕਾਸ਼ ਉਹ ਬੜੇ ਕਿਉਂ ਨਹੀਂ ਜਾ ਰਹੇ ਕਿੰਦਾ ਸ਼ਿਖਾਣਾ ਕੀ ਐਕਸ਼ਨ ਲਊਗੀ ਪੰਜਾਬ ਦੇ ਵਿੱਚ ਸ਼ਿਖਾਣਾ ਇਸ ਪਰਿਵਾਰ ਦੇ ਨਾਲ ਬਿਲਕੁਲ ਜਟਕੇ ਖੜੀ ਹੈ ਪਹਿਲੇ ਦਿਨ ਤੋਂ ਖੜੀ ਹੈ ਉਹਨਾਂ ਨੂੰ ਫਾਂਸੀ ਦੇ ਬੰਦੇ ਪਹੁੰਚ ਤੱਕ ਪਹੁੰਚ ਤੱਕ 10 ਸਾਲਾਂ ਪੂਰਾ ਸਾਡੇ ਪਰਿਵਾਰ ਦਾ ਦੋਗੀ ਇਸ ਪਰਿਵਾਰ ਨੂੰ ਇਨਸਾਫ ਦਵਾ ਕੇ ਹਟਾ ਦੇ ਕਰੋੜ ਰੁਪਏ ਦੀ ਸਰਕਾਰੀ ਨੌਕਰੀ ਦੀ ਮੰਗ ਕਰੋਗੇ ਜਿਵੇਂ ਬਾਕੀ ਬਿਲਕੁਲ ਕਰ ਰਹੇ ਆ ਅਸੀਂ ਉਹਦੇ ਲਈ ਵੋਟ ਪੱਤਰ ਭੇਜਿਏ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਪਰ 13 ਜੂਨ ਨੂੰ ਹੋੱਟਿਆ ਹੋਈ ਸੀ 21 ਜੂਨ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਵੋਟ ਪੱਤਰ ਸ੍ਰੀ ਆਂਦੇ ਨਾਲ